ਸਾਰੇ ਤਾਂ ਲੁੱਟੇ ਗਏ, ਅਸੀਂ ਤਾਂ ਮਾਰੇ ਗਏ ਆ। ਸਾਡਾ ਤਾਂ ਕੱਖ ਵੀ ਨਹੀਂ ਰਹਿ ਗਿਆ, ਕਰੀਏ ਕੀ? ਸਾਨੂੰ ਬਾਹਰ ਕੱਢ ਕੇ ਤੇ ਸਾਨੂੰ ਤਾਂ ਚੁੰਨੀ ਵੀ ਨਹੀਂ ਇਹਨਾਂ ਲੈਣ ਦਿੱਤੀ। ਇਹਨਾਂ ਚੁੰਨੀ ਲੈਣ ਦਿੱਤੀ ਤੇ ਉਸ ਤਰ੍ਹਾਂ ਹੀ ਸਾਡੇ ਘਰ ਚਾਂਦੀ, ਸੋਨੇ, ਕੱਪੜਾ ਲੀੜਾ, ਸਾਡੇ ਘਰ ਕੱਖ ਵੀ ਨਹੀਂ ਰਹਿ ਗਿਆ। ਸਾਨੂੰ ਨਹੀਂ ਪਤਾ ਕੀ ਕਰ ਗਏ, ਮਰ ਗਏ, ਗੱਲ ਕੀ ਕਰਾ ਗਏ, ਸਾਰਾ ਹੀ ਲੁੱਟ ਕੇ ਹੀ ਲੈ ਗਏ ਸਾਨੂੰ।
ਕਾਫੀ ਸਮਾਨ ਸੀ, ਮੇਰੇ ਬੇਟੇ ਦਾ ਵਿਆਹ ਹੋਇਆ ਸੀ, ਅਜੇ ਥੋੜਾ ਚਿਰ ਹੋਇਆ ਸੀ ਬੇਟੇ ਦੇ ਵਿਆਹ ਨੂੰ। ਉਹਦਾ ਉੱਧਰਲਾ ਸੋਨਾ, ਇੱਧਰਲਾ ਸੋਨਾ, ਮਾਤਾ ਦਾ ਮੇਰੀ ਦਾ ਪਿਆ ਹੋਇਆ ਸੀ, ਸਾਰਾ ਸੀ।
ਲੱਗੇ ਹੋ ਮੇਰੇ, ਪਹਿਲੇ ਤਾਂ ਹੰਝੂ ਪੂੰਝ ਲਓ ਤੁਸੀਂ, ਰੋਵੋ ਨਾ ਤੁਸੀਂ।
ਜਦੋਂ ਵੀਰ ਇੰਨਾ ਨੁਕਸਾਨ ਹੋਇਆ ਹੋਵੇ ਤੇ ਨਹੀਂ ਹੌਸਲਾ ਹੁੰਦਾ। ਮੇਰਾ ਘਰ ਤਾਂ ਹੀ ਉੱਜੜ ਪੁੱਜੜ ਗਿਆ।
ਵੀ ਮੈਨੂੰ ਇੱਕ ਗੱਲ ਥੋੜਾ ਜਿਹਾ ਸਮਾਨ ਹੀ ਕਢਾ ਦਿਓ ਵੀ ਸਿਆਲ ਉੱਤੇ ਲਗਾ ਉਹਨਾਂ, ਅਸੀਂ ਕਿੱਧਰ ਚਲੇ ਜਾਈਏ? ਉਹਨਾਂ ਸਾਡੀ ਇੱਕ ਨਹੀਂ ਮੰਨੀ ਜਾਂ ਇੱਕ ਨਹੀਂ ਮੰਨੀ ਸਾਡੀ।
ਇਹ ਨਹੀਂ ਨਹੀਂ, ਇਹ ਤੁਸੀਂ ਖੋਲੇ ਨੇ ਡੱਬੀਆਂ ਜਿਹੜੀਆਂ?
ਅਸੀਂ ਕਿਉਂ ਖੋਲਾਂਗੇ ਭਾਜੀ?
ਇਹ ਡੱਬੀਆਂ ਜਿਹੜੀਆਂ, ਇਹਦੇ 'ਚ ਹੈ ਕੁਛ?
ਕੁਛ ਨਹੀਂ ਹੈਗਾ, ਖਾਲੀ ਨਹੀਂ ਭਾਜੀ।
ਸਾਰੀਆਂ ਖਾਲੀ ਹੈ।
ਜਦੋਂ ਸਮਾਨ ਹੀ ਅੰਦਰ ਹੈ ਨਹੀਂ, ਪਹਿਲਾਂ ਕੱਢ ਕੇ ਲੈ ਗਏ ਤੇ ਉਹਨਾਂ ਭੱਜਣੇ ਸੀ, ਅੱਗੇ ਫਾਰਮੈਲਿਟੀ ਪੂਰੀ ਕਰਕੇ ਤਾਲੇ ਲਾਉਣ ਵਾਲੇ ਖੋਲ੍ਹਣ ਵਾਲੇ ਖੋਲ ਕੇ ਨਿਕਲ ਗਏ। ਉਦੋਂ ਦਾ ਪੂਰਾ ਬਾਅਦ ਚ ਉਹਨਾਂ ਨੇ ਆਪ ਬੈਂਕ ਮੈਨੇਜਰ ਇੱਕ ਡਿੰਪਲ ਆ, ਉਹਦੇ ਤੇ ਮੈਨੂੰ ਸ਼ੱਕ ਹੈ ਤੇ ਇੱਕ ਕਮਲ, ਦੋ ਬੰਦੇ ਮੇਰੇ ਹਿਸਾਬ ਨਾਲ ਕੱਢ ਕੇ ਲਗਾਏ ਸਮਾਨ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਦੇ ਈਸਰ ਨਗਰ ਦੇ ਕੋਲ ਅਸੀਂ ਖੜੇ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਈਸਰ ਨਗਰ ਹੈ। ਈਸਰ ਨਗਰ ਦੇ ਵਿੱਚ ਇੱਕ ਬੈਂਕ ਨੇ ਕੀ ਕੰਮ ਕੀਤਾ ਕਿ ਬੈਂਕ ਨੇ ਇੱਕ ਪ੍ਰਾਪਰਟੀ ਜਿਹੜੀ ਸੀਲ ਕਰਤੀ, ਜੋ ਵਿਵਾਦ ਜਿਹੜਾ ਕਾਫੀ ਚੜ ਗਿਆ ਤੇ ਬੈਂਕ ਵਾਲਿਆਂ ਦੀ ਤੁਸੀਂ ਗੱਲਬਾਤ ਵੀ ਸੁਣੋਗੇ, ਲੇਕਿਨ ਪੁਲਿਸ ਜਦੋਂ ਉੱਥੇ ਪੀਸੀਆਰ ਵਾਲੇ ਮੌਕੇ ਤੇ ਪਹੁੰਚਦੇ ਤਾਂ ਬੈਂਕ ਦੇ ਕਰਮਚਾਰੀ ਜਿਹੜੇ ਫਰਾਰ ਹੋ ਜਾਂਦੇ ਨੇ। ਲੇਕਿਨ ਤੁਹਾਨੂੰ ਤਸਵੀਰ ਦਿਖਾ ਰਹੀ ਹੈ ਪਰਿਵਾਰ ਦਾ, ਜਿਹੜਾ ਮਕਾਨ ਜਿਹੜਾ ਸੀਗਾ, ਮਕਾਨ ਦੇ ਵਿੱਚ ਜਿਹੜਾ ਵਾ ਕਾਫੀ ਜਿਹੜਾ ਵਾ ਸਮਾਨ ਜਿਹੜਾ ਪਿਆ ਸੀਗਾ। ਸੀਲ ਬੈਂਕ ਦੀ ਲੱਗੀ ਹੋਈ ਸੀ। ਬੈਂਕ ਦੀ ਸੀਲ ਲੱਗਣ ਤੋਂ ਬਾਅਦ ਵੀ ਸਮਾਨ ਸਾਰਾ ਚੱਕਿਆ ਗਿਆ। ਕੀ ਹੋ ਗਿਆ?
ਸਾਰੇ ਤਾਂ ਲੁੱਟੇ ਗਏ, ਅਸੀਂ ਤਾਂ ਮਾਰੇ ਗਏ ਆ। ਸਾਡਾ ਤਾਂ ਕੱਖ ਵੀ ਨਹੀਂ ਰਹਿ ਗਿਆ, ਕਰੀਏ ਕੀ?
ਸਾਰਾ ਕੀ ਹੋਇਆ ਕੀ ਹੈ?
ਸਾਨੂੰ ਅਸੀਂ ਬੰਕੜੇ ਕਰਕੇ ਤੇ ਸਾਨੂੰ ਬਾਹਰ ਕੇ ਨੂੰਹ ਸੱਸ ਨੂੰ ਬਾਹਰ ਚ ਕੱਢਿਆ, ਬੰਦੇ ਸਾਡੇ ਘਰ ਨਹੀਂ ਸੀ ਹੈਗੇ। ਸਾਨੂੰ ਬਾਹਰ ਕੱਢ ਕੇ ਤੇ ਸਾਨੂੰ ਤਾਂ ਚੁੰਨੀ ਵੀ ਨਹੀਂ ਇਹਨਾਂ ਲੈਣ ਦਿੱਤੀ।
ਅੱਛਾ।
ਇਹਨਾਂ ਚੁੰਨੀ ਲੈਣ ਦਿੱਤੀ ਤੇ ਉਸ ਤਰ੍ਹਾਂ ਹੀ ਸਾਡੇ ਘਰ ਚਾਂਦੀ, ਸੋਨੇ, ਕੱਪੜਾ ਲੀੜਾ, ਸਾਡੇ ਘਰ ਕੱਖ ਵੀ ਨਹੀਂ ਰਹਿ ਗਿਆ। ਸਾਨੂੰ ਨਹੀਂ ਪਤਾ ਕੀ ਕਰ ਗਏ, ਮਰ ਗਏ, ਗੱਲ ਕੀ ਕਰਾ ਗਏ, ਸਾਰਾ ਹੀ ਲੁੱਟ ਕੇ ਹੀ ਲੈ ਗਏ ਸਾਨੂੰ।
ਇਹ ਬੈਂਕ ਵਾਲਿਆਂ ਜਦੋਂ ਸੀਲ ਲਗਾਈ ਸੀਗੀ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਉਹਨਾਂ ਨੇ ਕੋਈ ਸਮਾਨ ਚੱਕਣ ਦਿੱਤਾ?
ਨਾ, ਸਾਨੂੰ ਕੁਛ ਨਹੀਂ ਚੁੱਕਣ ਦਿੱਤਾ। ਅਸੀਂ ਤਰਲੇ ਹੀ ਲੈਂਦੇ ਰਹੇ, ਮਗਰੋਂ ਮੁੰਡੇ ਵੀ ਜਾਂਦੇ ਰਹੇ, ਅਸੀਂ ਵੀ ਰੋਂਦੀਆਂ ਰਹੀਆਂ ਜਾ ਕੇ ਉੱਥੇ ਬੰਕ ਤੇ ਵੀ ਸਾਨੂੰ ਇੱਕ ਗੱਲ, ਅਸੀਂ ਤਹਿਸੀਲਦਾਰ ਨੂੰ ਵੀ ਆਂਹਦੀ ਰਹੀ ਵੀ ਮੈਨੂੰ ਇੱਕ ਗੱਲ ਥੋੜਾ ਜਿਹਾ ਸਮਾਨ ਹੀ ਕਢਾ ਦਿਓ ਵੀ ਸਿਆਲ ਉੱਤੇ ਲਗਾ ਉਹਨਾਂ, ਅਸੀਂ ਕਿੱਧਰ ਚਲੇ ਜਾਈਏ? ਉਹਨਾਂ ਸਾਡੀ ਇੱਕ ਨਹੀਂ ਮੰਨੀ ਜਾਂ ਇੱਕ ਨਹੀਂ ਮੰਨੀ ਸਾਡੀ।
ਇਹ ਸਾਰਾ ਸਮਾਨ, ਮਾਤਾ ਜੀ, ਸਾਰਾ ਤੁਸੀਂ ਰੋ ਰਹੇ ਹੋ, ਕਿੰਨਾ ਕੁ ਸਮਾਨ ਜਿਹੜਾ ਇੱਥੋਂ ਚਲਾ ਗਿਆ?
ਕਾਫੀ ਸਮਾਨ ਸੀ, ਮੇਰੇ ਬੇਟੇ ਦਾ ਵਿਆਹ ਹੋਇਆ ਸੀ, ਅਜੇ ਥੋੜਾ ਚਿਰ ਹੋਇਆ ਸੀ ਬੇਟੇ ਦੇ ਵਿਆਹ ਨੂੰ। ਉਹਦਾ ਉੱਧਰਲਾ ਸੋਨਾ, ਇੱਧਰਲਾ ਸੋਨਾ, ਮਾਤਾ ਦਾ ਮੇਰੀ ਦਾ ਪਿਆ ਹੋਇਆ ਸੀ, ਸਾਰਾ ਸੀ। ਮੈਂ ਥੋੜਾ ਬਹੁਤਾ ਆਪ ਵੀ
ਦੇ ਪੈਸੇ ਕੁਛ ਹੀ।
ਸਾਡੇ ਪੱਲੇ ਇੱਕ ਕੰਬਲ ਨਹੀਂ, ਕਿਤੇ ਕੁਝ ਨਹੀਂ।
ਥੋੜੀਆਂ ਬਹੁਤ ਮੇਰੀਆਂ ਗਿਫਟਾਂ ਵੀ ਸੀ ਪਈਆਂ, ਵਹੁਟੀ ਦੀਆਂ ਸੀ, ਮੇਰੀਆਂ ਆਪਦੀਆਂ ਸੀ, ਹਜੇ ਉਵੇਂ ਪੈਕ ਬੈੱਡਾਂ ਦੇ ਵਿੱਚ ਰੱਖੀਆਂ ਹੋਈਆਂ ਸੀ। ਥੋੜਾ ਬਹੁਤਾ ਮੈਂ ਆਪਦਾ ਥੋੜਾ ਜਿਹਾ ਆਪਦੇ ਬੰਦਿਆਂ ਤੋਂ ਸਾਈਡ ਤੇ ਵੀ ਰੱਖੀਦਾ ਹੁੰਦਾ ਵਾ, ਉਹ ਵੀ ਨਹੀਂ ਮੇਰਾ ਹੈਗਾ।
ਮੈਂ ਇੱਕ ਗੱਲ ਕਹਾਂ ਮਾਂ, ਤੁਸੀਂ ਮਾਂ ਵਰਗੇ ਹੋ ਮੇਰੇ, ਪਹਿਲੇ ਤਾਂ ਹੰਝੂ ਪੂੰਝ ਲਓ ਤੁਸੀਂ, ਰੋਵੋ ਨਾ ਤੁਸੀਂ।
ਜਦੋਂ ਵੀਰੇ ਇੰਨਾ ਨੁਕਸਾਨ ਹੋਇਆ ਹੋਵੇ ਤੇ ਨਹੀਂ ਹੌਸਲਾ ਹੁੰਦਾ। ਮੇਰਾ ਘਰ ਤਾਂ ਹੀ ਉੱਜੜ ਪੁੱਜੜ ਗਿਆ ਹੈਗਾ। ਫੋਨ ਮੇਰਾ ਤੋੜ ਕੇ ਰੱਖਤਾ। ਮੈਂ ਫੋਨ ਆਦਮੀ ਨੂੰ ਮੈਂ ਕਿਹਾ ਮੇਰੇ ਜੀਆਂ ਨੂੰ ਆ ਲੈਣ ਦੋ, ਮੈਨੂੰ ਗੱਲ ਕਰਾ ਦਿਓ। ਉਹਨਾਂ ਨੇ ਇੱਕ ਨੇ ਇਧਰੋਂ ਘੇਰਾ ਕੱਤਿਆ, ਇੱਕ ਨੇ ਇਧਰੋਂ ਘੇਰਾ ਕੱਤਿਆ। ਮੈਂ ਇਹਨਾਂ ਨੂੰ ਸਗੋਂ ਕਹਿੰਦਾ ਸੀ ਮੈਨੂੰ ਕਰ ਲਓ। ਇਹਨਾਂ ਨੇ ਮੇਰਾ ਲੇਡੀਜ਼ ਪੁਲਿਸ ਸੀ, ਉਹਨਾਂ ਨੇ ਮੈਨੂੰ ਹੱਥੋਂ ਫੜ ਕੇ ਫੋਨ ਮੇਰਾ ਚਲਾ ਕੇ ਮਾਰਿਆ। ਅਜੇ ਤੀਕਰ ਮੇਰਾ ਫੋਨ ਟੁੱਟਾ ਪਿਆ ਵਾ।
ਨਹੀਂ, ਹੁਣ ਬੈਂਕ ਮੁਲਾਜ਼ਮ ਕਿਉਂ ਭੱਜ ਗਿਆ? ਹੁਣ ਜਿਹੜਾ ਬੈਂਕ ਮੁਲਾਜ਼ਮ ਸੀਗਾ, ਹੁਣ ਖੜਾ ਹੁੰਦਾ ਤੇ ਭੱਜਿਆ ਕਿਉਂ ਹੈ?
ਮੇਰਾ ਫੋਨ ਮੈਨੂੰ
ਉਹ ਭੱਜ ਗਿਆ। ਇੱਕ ਗੱਲ ਉਹਨਾਂ ਤੇ ਕੱਲ ਇੱਕ ਗੱਲ ਜਿਹੜਾ ਜੰਦਰੇ ਲਾਉਣ ਆਇਆ ਸੀ, ਉਹ ਤਾਂ ਸਾਨੂੰ ਚੋਰੀ ਲੈ ਕੇ ਉਹ
ਚੋਰੀ ਕਰਕੇ ਲੈ ਗਏ।
ਨਹੀਂ, ਹੁਣ ਕਿਉਂ ਭੱਜ ਗਿਆ? ਹੁਣ ਕਿਉਂ ਭੱਜਿਆ?
ਹੁਣ ਉਹ ਚੋਰੀ ਜਦੋਂ ਸਮਾਨ ਹੀ ਅੰਦਰ ਹੈ ਨਹੀਂ, ਉਹ ਪਹਿਲਾਂ ਕੱਢ ਕੇ ਲੈ ਗਏ ਤੇ ਉਹਨਾਂ ਭੱਜਣੇ ਸੀ, ਉਹ ਅੱਗੇ ਫਾਰਮੈਲਿਟੀ ਪੂਰੀ ਕਰ ਗਏ, ਤਾਲੇ ਲਾਉਣ ਵਾਲੇ ਖੋਲ੍ਹਣ ਵਾਲੇ ਖੋਲ ਕੇ ਨਿਕਲ ਗਏ।
ਤੇ ਮੇਰਾ ਸਮਾਨ ਮੈਨੂੰ ਹੱਥ ਨਹੀਂ ਧੋਣ ਦਿੱਤੇ ਮਸਾਲੇ ਵਾਲੇ। ਮੈਂ ਤਾਂ ਸਬਜ਼ੀ ਭਰਦੀ ਪਈ ਸਾਂ, ਮੈਨੂੰ ਕੀ ਪਤਾ, ਮੈਂ ਤਾਂ ਉਸ ਤਰ੍ਹਾਂ ਨਾਈਟ ਸੂਟ ਚੁੰਨੀ ਲਈ, ਉਵੇਂ ਵੇਖੋ ਮੇਰੀ ਸਬਜ਼ੀ, ਸਾਰਾ ਮਸਾਲਾ ਮੇਰਾ ਉਵੇਂ ਹੀ ਪਿਆ ਮੈਨੂੰ।
ਜਦੋਂ ਬੈਂਕ ਸੀਲ ਕਰਕੇ ਗਿਆ, ਸਮਾਨ ਕਿੰਨਾ ਖੁੱਲਾ ਹੈ ਤੁਹਾਡਾ? ਸਾਰਾ ਸਮਾਨ ਖੁੱਲਾ?
ਨਹੀਂ, ਉਦੋਂ ਥੋੜਾ ਸਮਾਨ ਖੁੱਲਾ ਸੀ, ਸਮਾਨ ਤਾਂ ਉਹਨਾਂ ਬਾਅਦ ਚ ਕੱਢਿਆ ਸਾਡਾ।
ਅੱਛਾ।
ਉਦੋਂ ਦਾ ਪੂਰਾ ਕਰ ਉਦੋਂ ਦਾ ਪੂਰਾ ਬਾਅਦ ਚ ਉਹਨਾਂ ਨੇ ਆਪ ਬੈਂਕ ਮੈਨੇਜਰ ਇੱਕ ਡਿੰਪਲ ਆ, ਉਹਦੇ ਤੇ ਮੈਨੂੰ ਸ਼ੱਕ ਹੈ ਤੇ ਇੱਕ ਕਮਲ, ਦੋ ਬੰਦੇ ਮੇਰੇ ਹਿਸਾਬ ਨਾਲ ਕੱਢ ਕੇ ਲਗਾਇਆ ਸਮਾਨ।
ਨਹੀਂ, ਆ ਜਿਹੜਾ ਹੁਣ ਬੈੱਡ ਬੁੱਡ ਖੁੱਲੇ ਹੋਏ ਨੇ?
ਬੈੱਡ ਆ ਸਾਰੇ ਦੇਖੋ, ਆ ਸਾਡੇ ਲੋਕਰ ਟੁੱਟੇ ਪਏ ਸਾਰੇ, ਅਲਮਾਰੀਆਂ ਟੁੱਟੀਆਂ ਪਈਆਂ।
ਇਹ ਨਹੀਂ ਨਹੀਂ, ਇਹ ਤੁਸੀਂ ਖੋਲੇ ਨੇ ਡੱਬੀਆਂ ਜਿਹੜੀਆਂ?
ਅਸੀਂ ਕਿਉਂ ਖੋਲਾਂਗੇ ਭਾਈ?
ਇਹ ਡੱਬੀਆਂ ਜਿਹੜੀਆਂ, ਇਹਦੇ ਚ ਹੈ ਕੁਛ?
ਕੁਛ ਨਹੀਂ ਹੈਗਾ, ਖਾਲੀ ਨਹੀਂ ਸਾਰੀਆਂ।
ਸਾਰੇ ਖਾਲੀ ਹੈ?
ਸਾਰੀਆਂ ਖਾਲੀ ਨੇ। ਆਹ ਦੇਖੋ।
ਥੱਲੇ ਉਹ ਸੈੱਟ, ਥੱਲੇ ਸੈੱਟ ਵਾਲਾ ਉਹ।
ਸਾਰਾ ਦਾ ਕੋਈ ਸੈੱਟ ਰਹਿ ਗਏ ਨੇ ਤੇ ਨਾ ਕੋਈ ਕੁਝ ਵੀ ਨਹੀਂ ਰਹੇਗਾ।
ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਅਸੀਂ ਕਿ ਬੈਂਕ ਨੇ ਸੀਲ ਕੀਤਾ ਹੋਇਆ ਸੀ ਮਕਾਨ।
ਸਾਡੇ ਬਹੁਤ ਟੁੱਟੀਆਂ ਪਈਆਂ ਨੇ, ਹੋਰ ਵੀ ਘੱਟੋ ਘੱਟ 35 40 ਤੋਲੇ ਸੋਨਾ ਸੀ, ਘੱਟੋ ਘੱਟ ਵੀ 25 ਤੋਲੇ ਦਾ ਹੋਊਗਾ, ਹੁਣ ਗਿਣਤੀ ਨਹੀਂ ਕਿੰਨਾ ਸੀਗਾ। ਕੋਈ ਬੇਟੇ ਦਾ ਵਿਆਹ ਕੀਤਾ ਸੀ 6-7 ਮਹੀਨੇ ਪਹਿਲਾਂ। ਉਹ ਸਾਰਾ ਸਾਨੂੰ ਜੋ ਲਿਆ ਪਿਆ ਸਭ ਘਰੀ ਪਿਆ ਸੀਗਾ।
ਇੰਨੇ ਸੋਹਣੇ ਸਾਨੂੰ ਮਿਲਣੇ।
ਕੁਛ ਵੀ ਹੈ ਨਹੀਂ ਹੁਣ। ਕੰਬਲ ਸੀਗੇ ਅੰਦਰ, ਬੈੱਡ ਦੇ ਵਿੱਚ ਕੰਬਲ ਸੀ ਨਵੇਂ ਜੋ ਮਿਲਣੇ ਆ ਮੁਲਣੇ ਆਮ ਲੋਕ ਦਿੰਦੇ ਆ, ਉਹ ਸਾਡੇ ਘਰੇ ਕੁਛ ਵੀ ਨਹੀਂ, ਜੋ ਨਵੇਂ ਕੱਪੜੇ ਸੀਗੇ। ਉਧਰ ਦੇਖੋ, ਨਵੇਂ ਕੱਪੜੇ ਸੀਗੇ।
ਇਹ ਤਾਂ ਸਾਰਾ ਹੀ ਖਤਮ ਕਰ ਦਿੱਤਾ।
ਸਾਰਾ ਹੀ ਖਤਮ ਕਰ ਦਿੱਤਾ ਸਾਡਾ ਕੁਝ।
ਕੀ ਇਹ ਮਕਾਨ ਫਿਰ ਜਦੋਂ ਸਮਾਨ ਜਿਹੜਾ ਇੱਥੇ ਪਿਆ ਹੋਇਆ ਸੀ, ਫਿਰ ਇਹਨਾਂ ਨੇ ਮਕਾਨ ਜਿਹੜਾ ਆਪਸ਼ਨ ਵਿੱਚ ਲਗਾਇਆ ਹੋਇਆ ਸੀਗਾ?
ਕਹਿੰਦੇ ਆ।
ਹੈ?
ਕਹਿੰਦੇ ਆ, ਸਾਨੂੰ ਤਾਂ ਇਹੀ ਕਹਿੰਦੇ ਸੀ ਕਿ
ਤੇ ਸਮਾਨ ਜਿਹੜਾ ਆਪਸ਼ਨ ਗਾਹਕਾਂ ਨੂੰ ਦਿਖਾਇਆ ਫਿਰ ਇਹਨਾਂ ਨੇ?
ਕਹਿ ਸਕੋ ਤਾਂ ਕਿ ਪੁਲਿਸ ਵਾਲੇ ਵੀ ਸੀ, ਪੁਲਿਸ ਵਾਲੇ ਕਹਿੰਦੇ ਤਾਲੇ ਚੇਂਜ ਕੀਤੇ ਹੋਏ ਆ, ਕਹਿੰਦੇ ਉਹ ਦਿਖਾ ਸਕਦੇ ਜੀ ਬੈਂਕ ਵਾਲੇ।
ਤੇ ਬੈਂਕ ਵਾਲਾ ਜਿਹੜਾ ਤੁਹਾਡਾ ਸਮਾਨ ਪਿਆ ਉਹ?
ਹੁਣ ਸਾਨੂੰ ਸਮਾਨ ਤਾਂ ਬੈਂਕ ਵਾਲੇ ਜਵਾਬ ਦੇਣਗੇ, ਸਾਨੂੰ ਕੀ ਪਤਾ ਕੀ ਕੀਤਾ ਉਹਨਾਂ ਉਦੋਂ ਚਲਾ ਗਿਆ।
ਉਹ ਤਾਂ ਫਰਾਰ ਹੋ ਗਿਆ।
ਹੁਣ ਮੈਂ ਦੇਖਦਾ, ਮੈਂ ਹਾਈ ਕੋਰਟ ਜਾਊਂਗਾ, ਜੇ ਮੈਂ ਕਰੂੰਗਾ ਮੈਂ ਕੋਰਟ ਜਾਊਂਗਾ ਹੁਣ।
ਜਾਂ ਥਾਣੇ ਜਾਣਾ, FIR ਦਰਜ ਕਰਾਉਣਾ।
ਕਿੰਨੇ ਤੋਲੇ ਸੋਨਾ ਸੀਗਾ?
ਸੋਨਾ ਹੁਣ ਦੇਖਾਂਗੇ, ਮੇਰੇ ਹਿਸਾਬ ਨਾਲ 20-25 ਤੋਲੇ ਦੇ ਕਰੀਬ ਹੋਊਗਾ ਹੀ। ਕੋਈ ਸਾਡੇ ਕੋਲ ਖਾਨਦਾਨੀ ਪੁਰਾਣਾ ਸੋਨਾ ਵੀ ਹੈਗਾ ਸੀਗਾ, ਕੁਝ ਨਵਾਂ ਪਿਆ, ਜੋ ਉਹਦਾ ਨਵੇਂ ਸਬੂਤ ਵੀ ਹੈਗੇ, ਸਾਰੀ ਵੀਡੀਓ ਹੈਗੀਆਂ, ਸਭ ਕੁਝ ਹੈਗਾ।
ਸੀ ਭਰਾਵਾ ਚਾਂਦੀ ਦੇ, ਚਾਂਦੀ ਦੇ ਮੇਰੇ ਕੋਲ ਤੇ ਛਿੱਕੇ ਸੀ। ਮੈਂ ਨਾ ਇਹਨਾਂ ਨੂੰ ਕਰਕੇ ਪਿਲਸਣਾ ਮੈਨੂੰ ਤੇਰੇ ਪਾਪੇ, ਇਹਨਾਂ ਦੇ ਪਾਪੇ ਨੂੰ ਵੀ ਮਿਲਦੀਆਂ ਸੀ ਮੈਨੂੰ। ਇਹ ਰੋਜ਼ ਆਂਦੇ ਸੀ ਪਿਲਸਣ ਸਾਨੂੰ ਦੇ ਦੇ, ਅਸੀਂ ਦਿੰਦੇ 3000 ਸਾਡਾ ਮਹੀਨਾ, ਉਹ ਅਸੀਂ ਲੁਕੋ ਕੇ ਹੀ ਰੱਖ ਦਿੰਦੇ ਸਾਂ। ਉਹ ਬੈਗ ਹੀ ਕੋਈ ਨਹੀਂ ਹੈਗਾ। ਉਹ ਜਿਹੜਾ ਝੋਲਾ ਜਿਹਾ ਬੁੜੀਆਂ ਦਾ ਬਣਿਆ ਹੁੰਦਾ ਨਾ, ਉਹ ਹੀ ਕੋਈ ਨਹੀਂ ਹੈਗਾ। ਨਾ ਕੋਈ ਟੂੰਬਾਂ ਵਾਲਾ ਸੀ, ਉਹ ਵੀ ਸਾਰੀਆਂ ਗਲ ਗਈਆਂ।
ਡੀਸੀ ਵਾਲੀ ਕਾਪੀ
ਸਾਰਾ ਕੁਝ ਹੀ ਗਿਆ ਸਾਡਾ, ਅਸੀਂ ਤਾਂ ਲੁੱਟੇ ਮਾਰੇ ਗਏ ਆਂ। ਘਰ ਤਾਂ ਗਿਆ ਸੀ, ਕੰਧਾਂ ਤਾਂ ਗਈਆਂ ਸੀ, ਲੋਕੀ ਸਮਾਨ ਨਹੀਂ ਦਿੰਦੇ ਵਿੱਚ। ਐਡੀ ਪ੍ਰਾਪਰਟੀ ਮੇਰੀ ਮਹਿੰਗੀ ਸੀ, ਉਹਨਾਂ 'ਚ ਜਿੱਪ ਕੀਤੀ ਸੀ ਤੇ ਆਪਦਾ ਕਰ ਲੈਂਦੇ।
ਲੇਕਿਨ ਮੈਂ ਤੁਹਾਨੂੰ ਇੱਕ ਤਸਵੀਰ ਦਿਖਾਵਾਂ, ਜਦੋਂ ਬੈਂਕ ਵਾਲੇ ਰਿਕਵਰ ਕਰਨ ਵਾਸਤੇ ਆਏ ਸੀਗੇ, ਕਰੇਲੇ ਉਸ ਸਮੇਂ ਬਣਾਏ ਜਾ ਰਹੇ ਸੀਗੇ।
ਆਹ ਭਿੰਡੀਆਂ ਬਣਾਉਂਦੀ।
ਆ ਭਿੰਡੀਆਂ ਭਰਦੀਆਂ ਪਈਆਂ ਸੀਗੀਆਂ, ਲੇਕਿਨ ਮਸਾਲਾ ਤੈਂ ਦਾ ਤੈਂ ਪਿਆ, ਉੱਲੀ ਲੱਗ ਗਈ ਹੈ ਮਸਾਲੇ ਨੂੰ।
ਹੁਣ ਤਾਂ 2.5 ਮਹੀਨੇ ਹੋ ਗਏ ਨੇ।
ਇਹ ਤੁਹਾਨੂੰ ਦਿਖਾ ਰਿਹਾ ਕਿ ਕੀੜੇ ਵੀ ਪੈ ਗਏ 2.5 ਮਹੀਨੇ ਜਦੋਂ ਇਹ ਬੈਂਕ ਵਾਲਿਆਂ ਦੇ ਵਿੱਚ ਹੁੰਦਾ।
ਇੱਧਰ ਵੇਖੋ, ਇੱਧਰ ਵੇਖੋ ਕੀ ਬਣਿਆ ਵੇ ਫਰਿੱਜ ਦਾ ਸਾਡੀ ਦਾ।
ਆਹ ਦੇਖ ਸਕਦੇ ਹੋ ਕੀ ਫਰਿੱਜ ਦੇ ਹਾਲ ਦੇਖ ਸਕਦੇ ਹੋ, ਕਿੰਨਾ ਗੰਦਾ ਫਰਿੱਜ ਹੋਇਆ ਪਿਆ ਵਾ ਕਿ ਮੱਛਰ ਹੀ ਮੱਛਰ ਪੂਰੇ। ਦੇਖ ਸਕਦੇ ਹੋ ਕਿ 2.5 ਮਹੀਨੇ ਤੋਂ ਬੰਦ ਮਕਾਨ ਦੇ ਵਿੱਚ ਜਦੋਂ ਅੱਜ ਜਿਹੜੇ ਆ ਬੈਂਕ ਵਾਲੇ ਆਏ, ਤਹਿਸੀਲਦਾਰ ਦੇ ਹੁਕਮਾਂ ਤੋਂ ਬਾਅਦ ਜਿਹੜੇ ਇੱਥੇ ਆਏ ਸੀਗੇ, ਲੋਕ ਖੋਲਿਆ ਗਿਆ। ਲੇਕਿਨ ਜਦੋਂ ਲੋਕ ਖੋਲਿਆ ਗਿਆ ਤਾਂ ਵਿਵਾਦ ਹੋ ਗਿਆ। ਵਿਵਾਦ ਕੀ ਹੋ ਗਿਆ ਕਿ ਮਕਾਨ ਦੇ ਵਿੱਚੋਂ ਸੋਨਾ ਜਿਹੜਾ ਗਾਇਬ ਹੋ ਗਿਆ। ਤੁਸੀਂ ਸੁਣੋ
ਸੋਨਾ, ਕੈਸ਼।
ਸੋਨਾ, ਕੈਸ਼, ਫਿਰ ਗੱਲ ਕੱਪੜਾ ਲੀੜਾ ਬੜਾ ਸੀ, ਕੰਬਲ ਏਡੇ ਏਡੇ ਭਾਰੇ, ਗਿਫਟਾਂ ਸੀ ਵਹੁਟੀ ਦੀਆਂ ਆਈਆਂ ਹੋਈਆਂ।
ਜੋ ਸੋਨਾ
ਸਾਡੇ ਕੰਬਲ ਜਿਹੜੇ ਇਹਨਾਂ ਦੇ ਬਿਲਡਿੰਗਾਂ ਵਾਲੇ ਦੂਜੇ ਘਰੇ ਵੀ ਅੱਜ ਕੱਲ ਲੋਕੀ ਰਜਾਈਆਂ ਨਹੀਂ ਆ ਗੋਦੜੀਆਂ ਨਹੀਂ ਉੱਤੇ ਲੈਂਦੇ, ਲੋਕੀ ਕੰਬਲ ਹੀ ਲੈਂਦੇ। ਉਹ ਇੱਕ ਨਹੀਂ ਕੱਪੜਾ, ਸਾਡੇ ਸੂਟ ਐਡਾ ਗੰਢੜ ਬੱਝਿਆ ਸੀ ਉਧਰ ਇੱਧਰ ਦੇ ਕੱਪੜੇ, ਉਹ ਵੀ ਸਾਡੇ ਗਾਇਬ ਹੋ ਗਏ। ਸਾਨੂੰ ਸਾਰਾ ਕੁਝ ਹੀ ਗਾਇਬ ਹੋ ਗਿਆ।
ਬਿਲਕੁਲ ਇਹ ਪਰਿਵਾਰ ਹੈ, ਉਹ ਪਰਿਵਾਰ ਹੈ, ਉਹ ਸਾਡੀ ਮਾਂ ਹੈ ਤੇ ਉੱਧਰ ਵੀ ਮਾਂ ਬੈਠੀ ਹੋਈ ਹੈ, ਲੇਕਿਨ ਇਹ ਮਾਵਾਂ ਦੇ ਹੰਝੂ ਨਹੀਂ ਰੁਕ ਰਹੇ ਨੇ, ਕਿਉਂਕਿ ਜਦੋਂ ਬੈਂਕ ਵਾਲਿਆਂ ਨੇ ਜਦੋਂ ਮਕਾਨ ਜਿਹੜਾ ਸੀਲ ਲਗਾਈ ਤਾਂ ਇਹਨਾਂ ਨੇ ਸਿਰ ਦੇ ਉੱਤੇ ਚੁੰਨੀ ਨਹੀਂ ਲੈਣ ਦਿੱਤੀ ਤੇ ਪੈਰਾਂ 'ਚ ਚੱਪਲ ਨਹੀਂ ਪਾਉਣ ਦਿੱਤੀ ਇਹਨਾਂ ਦੇ ਕਹਿਣ ਦੇ ਮੁਤਾਬਿਕ। ਲੇਕਿਨ ਜਦੋਂ ਘਰੋਂ ਬਾਹਰ ਕੱਢਿਆ ਕਿ ਲੇਕਿਨ ਤੁਸੀਂ ਇਹ ਦੇਖੋ ਕਿ ਜਦੋਂ ਬੈਂਕ ਵਾਲਾ ਕੀ ਕਹਿ ਰਿਹਾ ਤੇ ਪੁਲਿਸ ਮੁਲਾਜ਼ਮ ਕਹਿ ਰਿਹਾ, ਜਦੋਂ ਥਾਣੇ ਇਹਨਾਂ ਨੇ ਕੰਪਲੇਂਟ ਕੀਤੀ ਤਾਂ ਬੈਂਕ ਵਾਲੇ ਵੀ ਜਿਹੜੇ ਨੇ ਫਰਾਰ ਹੋ ਗਏ। Ludhiana ਕਹਿਣਾ ਮੈਂ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.